ਰਿੰਕੂ।
ਹਾਂ ਲੱਕੀ, ਬੈਠਾ ਵਾਂ।
ਹਾਂ ਯਾਰ, ਅੱਛਾ ਪਤਾ ਤੇ ਲੱਗ ਗਈ ਹੋਣੀ ਸਾਰੀ ਗੱਲ ਦਾ।
ਕੀ ਆ? ਕਿਹੜੀ ਗੱਲ ਲੱਕੀ?
ਤੈਨੂੰ ਭਾਬੀ ਨੇ ਦੱਸੀ ਨਹੀਂ ਸਾਰੀ ਗੱਲ?
ਆਹ ਉਹ ਤਾਂ ਗੱਲ ਹੋਈ ਆ, ਸੁਣੀ ਆ ਗੱਲ ਸਾਰੀ ਕਿ ਮਨਮੀਤ ਨਾਲ ਇਦਾਂ ਛੱਤ ਤੇ ਗਈ ਸੀ ਤੇ ਉਹ ਅੰਜੂ ਨਾਲ ਥੋੜਾ ਜਿਹਾ ਉੱਚੀ ਨੀਵੀਂ ਗੱਲ ਹੋਈ ਆ।
ਤੇ ਹੋਣੀ ਤੇ ਨਹੀਂ ਚਾਹੀਦੀ ਸੀ, ਮੈਨੂੰ ਆਪ ਬੜਾ ਫੀਲ ਹੋਇਆ। ਮੈਂ ਕਿਹਾ ਹੁਣ ਚਾਚੀ ਨਾਲ ਮੈਂ ਕੀ ਗੱਲ ਕਰੂੰਗਾ। ਰਿੰਕੂ ਤੂੰ ਆਪ ਹੀ ਗੱਲ ਕਰ ਲਈ, ਕੀਤੀ ਗੱਲ ਚਾਚੀ ਨਾਲ?
ਮੈਂ ਕੀਤੀ ਆ, ਮੰਮਾ ਨਾਲ ਸਾਰੀ ਗੱਲ ਕੀਤੀ ਆ ਲੱਕੀ।
ਹੂੰ ਹੂੰ।
ਉਹ ਮੈਂ ਸਮਝਾਇਆ, ਮੈਂ ਸਾਰੀ ਉਹਨਾਂ ਦੀ ਵੀ ਗੱਲ ਸੁਣੀ ਆ ਤੇ ਮੈਂ ਮਨਮੀਤ ਦੀ ਵੀ ਗੱਲ ਸੁਣੀ ਆ। ਅੰਜੂ ਦੀ ਵੀ ਗਲਤੀ, ਅੰਜੂ ਨੇ ਹੱਥ ਚੁੱਕਿਆ, ਉਹ ਮੈਂ ਮ- ਮਨਮੀਤ ਦੇ ਸਾਹਮਣੇ ਗੱਲ ਕੀਤੀ, ਮੈਂ ਅੰਜੂ ਦੀ ਗਲਤੀ, ਉਹਨੇ ਹੱਥ ਕਿਉਂ ਚੁੱਕਿਆ। ਪਰ ਮੈਂ ਮਨਮੀਤ ਨੂੰ ਵੀ ਸਮਝਾਇਆ ਬਈ ਮਨਮੀਤ ਤੂੰ ਗੁੱਡੀਆਂ ਨਹੀਂ ਹੁਣ ਉਡਾਉਣੀਆਂ, ਤੂੰ ਵੱਡੀ ਹੋ ਗਈ ਹੈ, ਕੋਈ ਛੋਟੀ ਜਿਹੀ ਤਾਂ ਹੈ ਨਹੀਂ ਗੀ, ਨਾਲੇ ਤੇਰੇ ਰਿਸ਼ਤੇ ਦੀ ਗੱਲ ਚੱਲਣ ਡਈ ਆ। ਬਾਕੀ ਇਹਨਾਂ ਦੀ ਕੋਈ ਆਪਸ 'ਚ ਜਿਹੜੀ ਨਹੀਂ ਗੱਲ ਸਮਝਦੀਆਂ, ਉਹ ਮੈਂ ਸਾਰੀ ਸਮਝਾਇਆ ਵਾ।
ਚੱਲ ਰਿੰਕੂ ਮੇਰੀ ਗੱਲ ਸੁਣ, ਜੋ ਹੋਣਾ ਸੀ ਹੋ ਗਿਆ, ਠੀਕ ਹੈ ਨਾ?
ਹੂੰ।
ਚਲੋ ਗਲਤੀ ਆਪਾਂ ਇਹ ਇੱਕ ਦੀ ਨਹੀਂ ਕਹਿੰਦੇ ਵੀ ਇੱਕ ਜਾਂ ਦੀ ਭਾਬੀ ਦੀ ਗਲਤੀ ਆ ਜਾਂ ਇਹਦੀ ਮਨਮੀਤ ਦੀ ਗਲਤੀ ਆ। ਅੱਗੋਂ ਇਹ ਵੇਖਣਾ ਵਾ ਵੀ ਇਹਨਾਂ ਦਾ ਆਪਸੀ ਪਿਆਰ ਬਣਿਆ ਰਵੇ, ਠੀਕ ਹੈ ਨਾ?
ਬਣਿਆ ਰਵੇ, ਹਾਂ। ਹੂੰ।
ਤੇ ਆਪਾਂ ਇਹਨਾਂ ਨੂੰ ਇਹੋ ਕੋਸ਼ਿਸ਼ ਕਰਨੀ ਆ ਵੀ ਆਪਸ 'ਚ ਪਿਆਰ ਨਾਲ ਰਹਿਣ, ਜੋ ਹੋਣਾ ਹੋ ਗਿਆ ਉਹ 'ਤੇ ਮਿੱਟੀ ਪਾਓ।
ਹੂੰ।
ਤੇ ਬਾਕੀ ਰਹੀ ਰਸੋਈ ਦੀ ਗੱਲ, ਹੁਣ ਸੀਮਾ ਕਹਿੰਦੀ ਸੀ ਵੀ ਅੰਜੂ ਭਾਬੀ ਕਹਿੰਦੇ ਵੀ ਆਪਾਂ ਰੋਟੀ ਵੱਖਰੀ ਬਣਾਉਣੀ ਆ, ਤੇ ਮੈਨੂੰ ਗੱਲ ਇਹ ਚੰਗੀ ਜਿਹੀ ਨਹੀਂ ਲੱਗੀ, ਮੈਂ ਤੈਨੂੰ ਤਾਂ ਆਵਾਜ਼ ਮਾਰੀ ਆ।
ਨਹੀਂ ਲੱਕੀ, ਇਦਾਂ ਦੀ ਕੋਈ ਗੱਲ ਹੀ ਨਹੀਂ, ਰਸੋਈ ਕਿਉਂ ਵੱਖਰੀ ਬਣਾਉਣੀ? ਰਸੋਈ ਤਾਂ ਇੱਕੋ ਹੀ ਰਹੂਗੀ। ਹਲੇ ਭੈਣਾਂ ਦੇ ਵਿਆਹ ਕਰਨੇ ਆ, ਜਿਹੜੇ ਜਿੰਨੇ ਵੀ ਕੰਮ ਕਰਨੇ ਆ ਨਾ, ਸਾਰੇ ਇੱਕ ਸਾਂਝੇ ਤੇ ਇਕੱਠੇ ਘਰ ਚੋਂ ਕਰਨੇ ਆ।
ਹੂੰ ਹੂੰ।
ਵੱਖਰੀ ਰਸੋਈ ਵਾਲੀ ਤਾਂ ਮੈਨੂੰ ਗੱਲ ਦਾ ਪਤਾ ਹੀ ਨਹੀਂ ਲੱਗਾ। ਜੇ ਮੈਨੂੰ ਗੱਲ ਦਾ ਪਤਾ ਹੁੰਦਾ ਤਾਂ ਇਹ ਵੀ ਮੈਂ ਗੱਲ ਕਲੀਅਰ ਕਰ ਲੈਣੀ ਸੀ।
ਹੁਣ ਕੱਲ੍ਹ ਮੰਮੀ ਦੱਸਣ ਦੇ ਸੀ, ਕਹਿੰਦੇ ਉਹ ਕਹਿੰਦੇ ਸੀ ਵੀ ਲੱਕੀ ਕੰਮ ਹੀ ਨਹੀਂ ਕੋਈ ਕਰਦਾ, ਸਾਰਾ ਖਰਚਾ ਰਿੰਕੂ ਕਰਦਾ ਵਾ। ਇਹ ਵੀ ਤੇਰੇ ਮੰਮੀ ਦੇ ਮਨ 'ਚ ਵਹਿਮ ਹੈਗਾ ਵਾ। ਚਾਚੀ ਨੂੰ ਇਹ ਨਹੀਂ ਪਤਾ ਵੀ ਇੰਨੀ ਨੌਕਰੀ ਦਾ ਜਿਹੜਾ ਖਰਚਾ ਕੀਤਾ ਕਿੰਨੇ ਕੀਤਾ, ਕਿੰਨੇ ਪੈਸੇ ਲਾਏ। ਇਹ ਦਰਅਸਲ ਨਾ ਆਪਣੀ ਮੰਮੀ ਨੂੰ ਨਾ ਸਮਝਾ ਥੋੜ੍ਹਾ ਜਿਹਾ ਵੀ ਇਹੋ ਜਿਹੀਆਂ ਘਰ 'ਚ ਗੱਲਾਂ ਨਹੀਂ ਕਰੀਦੀਆਂ। ਵੇਖ ਇਹ ਆਪਾਂ ਸਾਂਝਾ ਪਰਿਵਾਰ ਆ, ਠੀਕ ਹੈ ਨਾ?
ਲੱਕੀ,
ਸਾਰੇ ਗਲੀ ਤੱਕ ਵੇਖ ਹਜੇ ਤੱਕ ਸਾਡੀਆਂ ਸਿਫਤਾਂ ਕਰਦੇ ਆ ਵੀ ਇਕੱਠਾ ਘਰ ਬਚਿਆ ਤੇ ਸਿਰਫ ਇਹਨਾਂ ਦਾ ਬਚਿਆ।
ਪਰ ਲੱਕੀ ਤੂੰ ਟੈਨਸ਼ਨ ਨਾ ਲੈ, ਮੈਨੂੰ ਇਹਨਾਂ ਗੱਲਾਂ ਦਾ ਤਾਂ ਪਤਾ ਹੀ ਨਹੀਂ ਸੀ ਯਾਰ। ਮੈਂ ਸਵੇਰੇ ਜਾਣਾ ਵਾਂ, ਸ਼ਾਮ ਨੂੰ ਮੈਂ ਆਉਣਾ, ਸਾਰੀ ਦਿਨ ਤੇ ਮੇਰਾ ਡਿਊਟੀ ਤੇ ਨਿਕਲ ਜਾਂਦਾ ਵਾ। ਜਦੋਂ ਸ਼ਾਮ ਸਾਰਾ ਦਿਨ ਕਿਹੜੀਆਂ ਗੱਲਾਂ ਹੁੰਦੀਆਂ ਤੇ ਤੂੰ ਤਾਂ ਲੱਗ ਹੋਣਾ ਦੁਕਾਨ ਤੇ ਹੋਣਾ, ਤੈਨੂੰ ਗੱਲਾਂ ਦਾ ਕੁਝ ਪਤਾ ਲੱਗਦਾ। ਮੈਨੂੰ ਤਾਂ ਇਹ ਗੱਲ ਦਾ ਕੋਈ ਪਤਾ ਹੀ ਨਹੀਂ ਲੱਗਦਾ। ਤੇ ਮੰਮੀ ਹੋਣੀ ਜਾਂ ਅੰਜੂ ਨੇ ਕਦੀ ਮੇਰੇ ਨਾਲ ਇਹ ਗੱਲ ਹੀ ਨਹੀਂ ਕੀਤੀ।
ਪਰ ਉਹ ਮੈਨੂੰ ਤੇ ਮੰਮੀ ਨੇ ਵੀ ਨਹੀਂ ਦੱਸਦੇ ਨਾ, ਸੀਮਾ ਤੇਰੀ ਭਾਬੀ ਦੱਸਦੇ ਆ।
ਰਸੋਈ ਦੀ ਗੱਲ ਤਾਂ ਤੂੰ ਦੱਸੀ ਆ।
ਇਹ ਤੇ ਮੰਮੀ ਨੇ ਕੱਲ੍ਹ ਸਾਰੀਆਂ ਗੱਲਾਂ ਕੀਤੀਆਂ, ਕਹਿੰਦੇ ਕਿਹੜੀਆਂ ਕਿਹੜੀਆਂ ਗੱਲਾਂ ਤੁਹਾਨੂੰ ਦੱਸੀ ਆਪਾਂ, ਆਪਾਂ ਤੁਹਾਨੂੰ ਤਾਂ ਨਹੀਂ ਦੱਸਦੇ, ਤੁਸੀਂ ਹੈਗੇ ਕੰਮ ਕਾਰ ਵਾਲੇ ਬੰਦੇ, ਤੁਸੀਂ ਬਾਹਰ ਧਿਆਨ ਰੱਖੋਗੇ ਕਿ ਘਰ ਧਿਆਨ ਰੱਖੋਗੇ? ਮੈਂ ਕਿਹਾ ਪਰ ਰਿੰਕੂ ਨੇ ਤੇ ਮੇਰੇ ਨਾਲ ਅੱਜ ਤੱਕ ਕੋਈ ਇਹੋ ਜਿਹੀ ਗੱਲ ਕੀਤੀ ਨਹੀਂ ਖਰਚੇ ਵਾਲੀ, ਹੈ ਨਾ? ਤੇ ਮੈਂ ਤਾਂ ਇਹੋ ਹੀ ਕਹਿੰਦਾ ਵਾ ਵੀ ਸਾਰਾ ਖਰਚਾ ਤੇ ਚੱਲ ਰਿੰਕੂ ਕਰਦਾ, ਰਲ ਮਿਲ ਕੇ ਕਰੀਦਾ ਵਾ।
ਨਹੀਂ, ਅਸੀਂ ਰਲ ਮਿਲ ਕੇ ਕਰਦੇ, ਮੈਂ ਨਹੀਂ ਕਰਦਾ ਲੱਕੀ, ਕਦੀ ਕਹਿਣਾ ਵੀ ਨਹੀਂ ਤੇ ਨਾ ਮੈਂ ਕਦੀ ਸੋਚਿਆ ਸੀ। ਦੋ ਭਰਾ ਵਾਂ ਅਸੀਂ, ਰਲ ਮਿਲ ਕੇ ਕਰਦੇ ਨਾਲੇ ਨਾ ਮੈਂ ਤਾਂ ਭਾਬੀ ਜੀ ਕੋਲੋਂ ਬਹਿ ਕੇ ਆਇਆ ਵਾਂ। ਔਰ ਰਸੋਈ ਵਾਲੀ ਗੱਲ ਤਾਂ ਉਹਨਾਂ ਵੀ ਨਹੀਂ ਮੈਨੂੰ ਦੱਸੀ।
ਹੁਣ ਮੰਮੀ ਘਰ ਨਹੀਂ ਹੈਗੇ, ਤੇ ਜੇ ਮੰਮੀ ਘਰ ਹੁੰਦੇ ਤੇ ਚਾਚੀ ਉਹਨਾਂ ਨੂੰ ਆਵਾਜ਼ ਮਾਰ ਕੇ ਇਹ ਗੱਲ ਕਲੀਅਰ ਕਰ ਦੇਣੀ ਸੀ ਵੀ ਵੇਖੋ ਪਿਆਰ ਨਾਲ ਰਹਿਣਾ ਸਾਰਿਆਂ ਨੇ।
ਠੀਕ ਆ ਨਾ?
ਕੋਈ ਗੱਲ ਨਹੀਂ ਲੱਕੀ, ਆ ਲੈਂਦੇ ਤਾਈ ਜੀ ਨੂੰ, ਮੈਂ ਤਾਈ ਜੀ ਦੇ ਸਾਹਮਣੇ ਲਿਆ ਕੇ ਨਾ ਸਾਰੀ ਗੱਲ ਕਰੂੰਗਾ। ਨਾਲੇ ਆ ਜਿਹੜੀ ਰਸੋਈ ਵਾਲੀ ਗੱਲ ਤੂੰ ਚੰਗਾ ਕੀਤਾ ਮੈਨੂੰ ਦੱਸਤੀ, ਮੈਨੂੰ ਤਾਂ ਪਤਾ ਹੀ ਨਹੀਂ ਸੀ।
ਦਰਅਸਲ
ਮੈਂ ਰਹਿਣਾ ਡਿਊਟੀ ਤੇ, ਮੈਨੂੰ ਤੇ ਇਹਨਾਂ ਗੱਲਾਂ ਦਾ ਪਤਾ ਨਹੀਂ। ਅੱਜ ਵੀ ਚੱਲਿਆ ਸੀ, ਅੰਜੂ ਨੇ ਮਾ- ਆਵਾਜ਼ ਮਾਰ ਲਈ ਆ ਤੇ ਮੰਮੀ ਮੰਮੀ ਗੱਲਾਂ ਦੱਸਣ ਲੱਗ ਪਏ। ਮੈਂ ਤਾਂ ਛੋਟੀ ਮੋਟੀ ਕੋਈ ਗੱਲ ਸਮਝੀ, ਉੱਤੇ ਗੱਲ ਸੁਣੀ, ਫਿਰ ਮੈਂ ਭਾਬੀ ਕੋ ਆਇਆ, ਮੈਂ ਤਾਂ ਤਾਈ ਜੀ ਕੋ ਆਇਆ, ਤਾਈ ਤੇ ਕਿਤੇ ਗਏ ਸੀ। ਮੈਂ ਫਿਰ ਭਾਬੀ ਜੀ ਨੇ ਮੈਨੂੰ ਦ- ਦੱਸੀਆਂ ਜਿਹੜੀਆਂ ਗੱਲਾਂ ਹੈਗੀਆਂ ਸੀ।
ਵੇਲਾ ਇਹਨਾਂ ਦਾ ਬੋਲ ਬੁਲਾਰਾ ਹੋਇਆ ਕਿਤੇ, ਉਹ ਵੀ ਮਨਮੀਤ ਨੂੰ ਵੀ ਨਹੀਂ ਸਮਝ ਹੈਗੀ। ਉਹਨੂੰ ਇਹ ਵੀ ਨਹੀਂ ਪਤਾ ਲੱਗਦਾ ਵੀ ਵੱਧ ਘੱਟ ਮੈਂ ਗੱਲ ਕਰਨ ਵਾਲੀ ਆ ਜਾਂ ਨਹੀਂ ਕਰਨ ਵਾਲੀ, ਜੋ ਮੂੰਹ 'ਚ ਆਉਂਦਾ ਬੋਲ ਦਿੰਦੀ। ਮੈਂ ਤੇ ਬਥੇਰਾ ਜ਼ੋਰ ਲਾਉਂਦਾ, ਮੰਮੀ ਇਹਨੂੰ ਕੋਠੇ ਨਾ ਜਾਣ ਦਿਆ ਕਰੋ।
ਨਹੀਂ, ਕੋਠੇ ਕਿਉਂ ਨਹੀਂ ਆਉਣਾ ਲੱਕੀ? ਉਹਦਾ ਆਪਣਾ ਘਰ ਆ, ਕਿਤੇ ਵੀ ਜਾ ਸਕਦੀ ਆ। ਹਾਂ ਇਹ ਆ, ਅੰਜੂ ਵੀ ਉਹਦੀ ਭਾਬੀ ਆ, ਜੇ ਉਹਨੂੰ ਸਮਝਾਵੇ ਜਾਂ ਕਿਸੇ ਚੀਜ਼ ਤੋਂ ਡੱਕੇ ਨਾ, ਉਹਨੂੰ ਮੰਨ ਲੈਣਾ ਚਾਹੀਦਾ ਵਾ ਮਨਮੀਤ ਨੂੰ। ਹਾਂ ਮਨਮੀਤ, ਮੈਂ ਅੰਜੂ ਨੂੰ ਵੀ ਕਿਹਾ ਵਾ, ਮੈਂ ਅੰਜੂ ਤੇਰੀ ਗਲਤੀ ਆ, ਤੂੰ ਛੇਤੀ ਗੁੱਸੇ 'ਚ ਨਾ ਆਇਆ ਕਰ। ਮਨਮੀਤ ਸਾਡੀ ਭੈਣ ਆ, ਥੋੜੀ ਭੋਲੀ ਆ, ਗੱਲ ਨੂੰ ਸਮਝ ਜਾਂਦੀ ਆ, ਲੇਕਿਨ ਸਮਝਦੀ ਥੋੜੀ ਜਿਹੀ ਲੇਟ ਆ ਕਿਸੇ ਵੇਲੇ, ਲੇਕਿਨ ਗੱਲ ਸਾਰੀ ਸਮਝ ਜਾਂਦੀ ਆ ਉਹ।
ਹਾਂ, ਸਮਝਦੀ ਥੋੜ੍ਹੀ ਲੇਟ ਆ। ਚੱਲ ਰਿੰਕੂ, ਸਾਡੇ ਭਰਾਵਾਂ ਭਰਾਵਾਂ ਦੇ ਵਿੱਚ ਤੇ ਨਾ ਪਰਿਵਾਰ ਦੇ ਵਿੱਚ ਪਿਆਰ ਨਾ ਫਿੱਕ ਪਵੇ, ਠੀਕ ਆ ਨਾ?
ਨਹੀਂ ਲੱਕੀ, ਆਪਾਂ ਫੇਕ ਪੈਣ ਵੀ ਨਹੀਂ ਦੇਣੀ। ਜਿਹੜੀ ਵੀ ਗੱਲ ਆ ਨਾ, ਉਹ ਆਪਾਂ ਸਾਰੀ ਕਲੀਅਰ ਕਰਨੀ ਆ। ਆਹ ਰਸੋਈ ਦੀ ਗੱਲ ਤੂੰ ਮੈਨੂੰ ਦੱਸਦੀ ਆ, ਇਹ ਸਾਰੀ ਗੱਲ ਮੈਂ ਕਲੀਅਰ ਕਰੂੰਗਾ। ਇਹ ਮੈਂ ਫੇਕ ਨਹੀਂ ਪੈਣ ਦੇਣੀ ਇਸ ਪਰਿਵਾਰ ਵਿੱਚ। ਤੇ ਨਾਲੇ ਜਿਹੜੀ ਮਨਮੀਤ ਦੀ ਗਲਤੀ ਆ ਨਾ, ਉਹ ਵੀ ਮੈਂ ਮਨਮੀਤ ਦੀ ਗਲਤੀ ਵੀ ਜਿਹੜੀ ਮਨਮੀਤ ਵੀ ਫੀਲ ਕਰੂਗੀ ਤੇ ਅੰਜੂ ਨੂੰ ਵੀ ਮੈਂ ਕਹੂੰਗਾ ਅੱਗੇ ਤੋਂ ਇਹ ਤੱਕ ਨੌਬਤ ਨਾ ਆਵੇ।
ਹਾਂ, ਅਸੀਂ ਪਤਾ ਕੀ ਕਰਾਂਗੇ, ਕੱਲ੍ਹ ਸਾਰੇ ਪਰਿਵਾਰ ਨੂੰ ਬਿਠਾ ਕੇ ਨਾ ਫੇਰ ਗੱਲ ਕਰਾਂਗੇ, ਠੀਕ ਹੈ?
ਠੀਕ ਹੈ ਲੱਕੀ, ਕੱਲ੍ਹ ਸਾਰਾ ਪਰਿਵਾਰ ਬਹਿ ਕੇ ਨਾ ਸਾਹਮਣੇ ਗੱਲ ਕਰਾਂਗੇ ਆਪਾਂ।
ਚੱਲ ਠੀਕ ਆ। ਹਾਂ, ਮੈਂ ਵੀ ਜਾਣਾ ਫਿਰ, ਤੂੰ ਵੀ ਜਾਣਾ ਹੋਣਾ।
ਹਾਂ ਠੀਕ ਹੈ ਲੱਕੀ, ਮੈਂ ਵੀ ਡਿਊਟੀ ਤੇ ਜਾਣਾ ਤੇ ਮੈਂ ਨਾ ਲੇਟ ਹੋਣ ਦਿਆ ਸੀ ਅੱਜ ਸਗੋਂ।
ਕੱਲ ਤੁਸੀਂ ਚਲ ਗਏ ਫਿਰ ਉੱਥੇ ਪਾਠ ਤੇ, ਤੇ ਰਿੰਕੂ ਭਾ ਆਇਆ ਸੀ ਥੱਲੇ।
ਹੂੰ। ਅੱਛਾ, ਮੇਰੇ ਮਗਰੋਂ ਰਿੰਕੂ ਭਾ ਆਇਆ ਸੀ?
ਹਾਂਜੀ।
ਅੱਛਾ, ਤੇ ਕੀ ਗੱਲ ਹੋਈ ਫਿਰ?
ਗੱਲ ਇਹ ਹੋਈ, ਮੈਨੂੰ ਰਿੰਕੂ ਭਾ ਨੇ ਪੁੱਛਿਆ, ਮਿਲਣ ਤੇ ਤੁਹਾਨੂੰ ਆਏ ਸੀਗੇ ਤੇ ਤੁਸੀਂ ਤੇ ਹੈ ਨਹੀਂ ਸੀ, ਪਾਠ ਤੇ ਗਏ ਸੀ।
ਅੱਛਾ। ਹੂੰ।
ਤੇ ਫਿਰ ਰਿੰਕੂ ਭਾ ਨੇ ਮੈਨੂੰ ਸਾਰੀ ਗੱਲ ਮੰਮੀ ਪੁੱਛੀ, ਫਿਰ ਮੈਂ ਸਾਰਾ ਕੁਝ ਦੱਸਿਆ।
ਅੱਛਾ।
ਮੈਂ ਕਿਹਾ ਏਦਾਂ ਏਦਾਂ ਭਾਬੀ ਦੇ ਵੀ ਮੈਨੂੰ ਬੋਲੇ ਆ ਵੀ ਤੂੰ ਅਹ, ਵਿਆਹ ਵਿਆਹ ਤੇਰਾ ਧਰਿਆ ਵਾ, ਤੂੰ ਕੋਠੇ ਗੁੱਡੀਆਂ ਉਡਾਨੀ ਪਈ ਆ, ਹੈਂ ਤੂੰ ਕੀ ਸਹੁਰੇ ਜਾ ਕੇ ਸਾਡੇ ਕੋਲੋਂ ਲਾਂਭ ਸਾਨੂੰ ਲਾਂਭੇ ਦਵਾਏਂਗੀ, ਏਦਾਂ ਏਦਾਂ ਭਾਬੀ ਬੋਲੀ ਗਏ।
ਹੂੰ।
ਤੇ ਮੈਂ ਕਿਹਾ ਫਿਰ ਵੀਰੇ ਮੈਂ ਤੂੰ ਤੜਾਕ ਬੋਲੀ ਤੇ ਫਿਰ ਮੈਨੂੰ ਭਾਬੀ ਨੇ ਥੱਪੜ ਮਾਰਿਆ। ਮੈਂ ਸਗੋਂ ਮੇਰਾ ਰਾਤ ਕੰਨ ਦਰਦ ਵੀ ਕਰਦਾ ਰਿਹਾ ਵਾ।
ਅੱਛਾ, ਮੈਂ ਤਾਂ ਸਗੋਂ ਕਹਿੰਦੀ ਹਾਂ ਵੀ ਰਿੰਕੂ ਮੇਰੇ ਸਾਹਮਣੇ ਆਂਦਾ, ਮੇਰੇ ਮੱਥੇ ਤੇ ਲੱਗਦਾ ਵੀ ਮੈਂ ਆਪੇ ਉਹਨੂੰ ਸਾਰੀ ਗੱਲ ਕਰਦੀ, ਹੈਨਾ?
ਨਹੀਂ, ਪਰ ਸੀਮਾ ਭਾਬੀ ਨੇ ਵੀ ਸਾਰੀ ਗੱਲ ਦਾ ਜਵਾਬ ਦਿੱਤਾ। ਭਾਬੀ ਮੇਰੇ ਲਾਗੇ ਬੈਠੇ ਸੀ ਨਾ, ਮੈਂ ਤੇ ਭਾਬੀ।
ਅੱਛਾ, ਸੀਮਾ ਕੋਲ ਸੀ ਤੇਰੇ?
ਹਾਂਜੀ, ਮੈਂ ਤੇ ਭਾਬੀ ਲਾਗੇ ਹਾਂ।
ਅੱਛਾ।
ਫਿਰ ਭਾਬੀ ਨੇ ਵੀ ਆਖਿਆ ਕਿ ਸੀਮ ਵੀ ਅੰਜੂ ਦੀ ਗਲਤੀ ਆ, ਵੀ ਚਲੋ ਮੂੰਹ ਨਾਲ ਜੋ ਮਰਜ਼ੀ ਕਹਿ ਦਿੰਦੀ, ਹੱਥ ਤੇ ਨਾ ਨਾ ਚੁੱਕਦੀ।
ਹਾਂ।
ਤੇ ਚਲੋ ਮੰਨਿਆ ਉਹ ਭੋਲੀ ਆ, ਭੋਲੀ ਭੋਲੀ ਸ਼ਦੈ, ਉਹ ਤੇ ਮੈਨੂੰ ਸ਼ਦੈਣ ਸ਼ਦੈਣ ਹੀ ਕਹਿੰਦੀ ਰਹਿੰਦੀ, ਝੱਲੀ ਝੱਲੀ ਜੀ।
ਉਹਨਾਂ ਨੂੰ ਮੈਂ ਕਿੰਨੀ ਵਾਰੀ ਇੰਨੀ ਗੱਲ ਸਮਝਾਈ, ਪਰ ਉਹਨਾਂ ਨੂੰ ਨਾ ਲੱਗਦੀ ਨਹੀਂ ਹੈਗੀ। ਮੈਂ ਉਹਨਾਂ ਨੂੰ ਕਿੰਨੀ ਵਾਰੀ ਕਿਹਾ ਵਾ ਵੀ ਇਹ ਸ਼ਦੈਨ ਨਹੀਂ ਹੈ, ਇਹ ਆ ਵੀ ਇਹਦੇ ਚ ਭੋਲਾਪਨ ਆ, ਬਚਕਾਨਾ ਹਰਕਤਾਂ ਕਰਦੀ ਹੈ, ਕੋਈ ਝੱਲੀ ਕਮਲੀ ਨਹੀਂ ਹੈਗੀ, ਪਰ ਉਹਨਾਂ ਨੂੰ ਲੱਗਦੀ ਨਹੀਂ, ਉਹ ਝੱਲੀ ਝੱਲੀ ਕਰਦੀਆਂ ਰਹਿੰਦੀਆਂ।
ਉਹ ਇੱਕੋ ਗੱਲ ਹੀ ਕਰੀ ਜਾਂਦੇ। ਫਿਰ ਮੈਂ ਕਿਹਾ ਮੈਂ ਤਾਂ ਰਿੰਕੂ ਭਾ ਤੂੰ ਤੜਕ ਬੋਲੀ। ਮੈਂ ਕਿਹਾ ਫਿਰ ਇਹਨਾਂ ਨੇ ਜਦੋਂ ਮੈਨੂੰ ਆਹ ਵਰਡ ਬੋਲੇ ਨਾ, ਤੂੰ ਟੰਮਣੇ ਤੇ ਚੜੀ ਆ, ਤੈਨੂੰ ਸ਼ਰਮ ਨਹੀਂ ਆਉਂਦੀ, ਤੇਰੇ ਸਹੁਰੇ ਆ ਗਏ ਤੇ ਕੀ ਆਖਣਗੇ।
ਹੂੰ।
ਤੇ ਫਿਰ ਮੈਂ ਮੈਂ ਬੋਲੀ ਹਾਂ, ਤੂੰ ਆਂਦੇ ਵੀ ਚੱਲ ਪ- ਬਹੂ ਤੂੰ ਬੋਲੀ ਤੇ ਗਲਤ ਆ। ਫਿਰ ਰਿੰਕੂ ਵੀਰਾ ਕਹਿੰਦਾ ਸੀ ਵੀ ਚੱਲ ਮੈਂ ਅੰਜੂ ਦੀ ਗਲਤੀ ਕੱਢਦਾ ਵਾਂ, ਵੀ ਅੰਜੂ ਨੇ ਤੈਨੂੰ ਮਾਰਨਾ ਨਹੀਂ ਚਾਹੀਦਾ।
ਹੂੰ। ਆਹੋ, ਇਹ ਤੇ ਗੱਲ ਹੈਗੀ, ਜਿਹੜੀ ਗਲਤੀ ਹੈ ਉਹ ਤੇ ਪੁੱਤਰ ਗਲਤੀ ਹੈ ਨਾ। ਬਾਕੀ ਕੋਈ ਗੱਲ ਨਹੀਂ, ਜੇ ਮੈਨੂੰ ਮਿਲੇਗਾ ਤੇ ਫਿਰ ਮੈਂ ਆਪੇ ਗੱਲ ਕਰਾਂਗੀ ਉਹਦੇ ਨਾਲ।
ਬਾਕੀ ਮਨਮੀਤ, ਇਹ ਤੇ ਮੈਨੂੰ ਪਤਾ ਹੀ ਵੀ ਰਿੰਕੂ ਸਿਆਣਾ ਵਾ, ਉਹਨੇ ਸਿਆਣੀ ਗੱਲ ਕਰਨੀ ਆ। ਚਲੋ ਸਮਝਦਾਰ ਹੈਗਾ ਤੇ ਅੰਜੂ ਦੀ ਗਲਤੀ ਕੱਢੀ ਆ, ਜਿੱਥੇ ਚਲੋ ਤੇਰੀ ਗਲਤੀ ਸੀ ਉਹਨੇ ਤੇਰੀ ਕੱਢੀ ਆ, ਬਾਕੀ ਸਾਰੀ ਹੈ ਹੀ ਅੰਜੂ ਦੀ ਗਲਤੀ ਹੈ। ਮੈਨੂੰ ਇਹ ਹੀ ਸੀਗਾ ਵੀ ਇਹਨਾਂ ਦੋਨਾਂ ਨੇ ਨਾ ਉਹਨੂੰ ਭੜਕਾ ਦੇਣਾ ਵਾ, ਇਹਨਾਂ ਨੇ ਝੂਠੀਆਂ ਸੱਚੀਆਂ ਲਾਣੀਆਂ, ਪਰ ਇਹ ਵੀ ਹੈਗਾ ਵਾ ਵੀ ਉਹ ਸਮਝਦਾਰ ਹੈ, ਉਹਨੇ ਆ ਕੇ ਚਲੋ ਦੋਨਾਂ ਧਿਰਾਂ ਦੀ ਗੱਲ ਕੀਤੀ ਹੈ ਜਿੱਦਾਂ ਵੀ ਹੈ ਹਨਾ। ਬਾਕੀ ਪਤਾ ਨਹੀਂ ਇਹ ਤੇ ਦੋਵੇਂ ਜਣੀਆਂ ਨਾ ਸਾਡੇ 'ਚ ਜਿਵੇਂ ਨਾ ਪਰਿਵਾਰਾਂ 'ਚ, ਪਰਿਵਾਰ ਦੇ ਵਿੱਚ ਨਾ ਦੂਰੀਆਂ ਪਾਉਣ ਡਈਆਂ ਵਾ। ਇਹਨਾਂ ਨੂੰ ਕੋਈ ਸਮਝ ਨਹੀਂ ਹੈਗੀ ਲੱਗਦੀ ਬਈ ਵੀ ਪਰਿਵਾਰ ਇਕੱਠਾ ਵਾ ਵਾ ਤੇ ਸ- ਉਹਦੇ ਵਿੱਚ ਬਰਕਤ ਹੈ ਹਨਾ, ਤੇ ਵੱਖੋ ਵੱਖ ਹੋ ਕੇ ਤਾਂ ਉਹ ਗੱਲ ਨਹੀਂ ਰਹਿੰਦੀ ਹੈਗੀ, ਖਰਚੇ ਵੀ ਵਧਣੇ ਆ ਤੇ ਸਾਰੇ ਕੰਮ ਵ- ਜਦੋਂ ਅਲੱਗ-ਅਲੱਗ ਵੇ।
ਹਾਂਜੀ।
ਮੈਂ ਤੇ ਮਾੜੀ ਗੱਲ ਤੇ ਕਹੀ ਨਹੀਂ ਹੈਗੀ, ਪਰ ਇਹਨਾਂ ਦੀ ਸਮਝ 'ਚ ਇਹ ਗੱਲ ਨਹੀਂ ਪੈਂਦੀ ਪਈ। ਮੈਂ ਇਹੋ ਹੀ ਇਹਨਾਂ ਨੂੰ ਕਿਹਾ ਵਾ ਵੀ ਚੱਲ ਦੋਨੋਂ ਧੀਆਂ ਵਿਆਹ ਕੇ ਫਿਰ ਜਿੱਦਾਂ ਮਰਜ਼ੀ ਕਰੋ, ਫਿਰ ਆਪੋ ਆਪਣਾ ਕਰ ਲਓ, ਪਰ ਕਮ ਸੇ ਕਮ ਅ, ਉਡੀਕਣ ਤੇ ਸਹੀ। ਹੁਣ ਤੇਰਾ ਹੋ ਜਾਏਗਾ, ਫਿਰ ਕੱਲ ਨੂੰ ਅਨਮੋਲ ਵੱਲ ਹੋ ਜਾਵਾਂਗੇ, ਅਨਮੋਲ ਦਾ ਰਿਸ਼ਤਾ ਹੋ ਜਾਏਗਾ, ਅਨਮੋਲ ਦਾ ਵਿਆਹ ਹੋ ਜਾਏਗਾ, ਫਿਰ ਆਪੇ ਜਿੱਦਾਂ ਮਰਜ਼ੀ ਕਰਨ।
ਭਾਬੀ ਨੇ ਵੀ ਇਹੋ ਕਿਹਾ ਸੀ ਵੀ ਮੰਮੀ ਅੱਗੇ ਵੀ ਬੜਾ ਵਤਵਾ ਬੋਲੇ ਆ ਚਾਚੀ ਜੀ, ਤੇ ਉਹ ਕਹਿੰਦੇ ਇਹ ਗੱਲ ਨੀ ਮੈਨੂੰ ਦੱਸੀ ਉਹਨਾਂ ਨੇ, ਇਹ ਨੀ ਦੱਸਿਆ ਨਾ।
ਅੱਛਾ, ਇਹ ਦੱਸਿਆ ਹੀ ਨਹੀਂ ਵੀ ਅਸੀਂ ਬੋਲੀਆਂ, ਸਾਡੀਆਂ ਦੱਸਤੀਆਂ, ਆਪਣੀਆਂ ਨਹੀਂ ਦੱਸੀਆਂ।
ਹਾਂ, ਤੇ ਰਿੰਕੂ ਵੀਰ ਨੇ ਇਹੋ ਹੀ ਕਿਹਾ ਸੀਗਾ ਕਿ ਮੈਂ ਸਗੋਂ ਅੰਜੂ ਨੂੰ ਆਖਿਆ ਬੀਬੀ ਤੂੰ ਉਹਨੂੰ ਪਿਆਰ ਨਾਲ ਸਮਝਾ ਦਿੰਦੀ, ਜੇ ਨਾ ਸਮਝਦੀ ਤੂੰ ਥੱਲੇ ਆ ਕੇ ਤਾਈ ਨੂੰ ਜਾਂ ਲੱਕੀ ਭਾ ਨੂੰ ਦੱਸਦੀ ਵੀ ਤੂੰ ਨਾ ਕੁਛ ਕਹਿੰਦੀ।
ਹਾਂ,
ਤੇ ਆਂਦੀ ਮੇਰੇ ਕੋ ਭਾਬੀ ਕਹਿੰਦੀ ਫਿਰ ਮੈਂ ਉਹਨੂੰ ਥੱਪੜ ਮਾਰਤਾ।
ਬਹੁਤ ਸੋਹਣਾ ਕੀਤਾ ਵਾ ਥੱਪੜ ਮਾਰ ਕੇ ਹਨਾ।
ਚਲ ਕੰਮ ਹੋ ਗਿਆ, ਕੰਬਲ ਹੀ ਰਹਿ ਗਿਆ ਜੋੜਨ ਵਾਲਾ। ਕੰਬਲ 'ਚ ਵੜ ਜੋ ਤੇ ਸਾਰਾ ਦਿਨ ਬਸ ਠੰਡ ਹੀ ਲੱਗਦੀ ਰਹਿੰਦੀ ਆ, ਤੁਰਦੇ ਫਿਰਦੇ ਨਹੀਂ ਲੱਗਦੀ। ਮੰਮਾ ਹੁਣੀ ਲੱਗਦਾ ਉੱਧਰ ਬੈਠੇ ਆ, ਉਹਨਾਂ ਲਾਗੇ ਜਾ ਕੇ ਬਹਿਨੀ ਆ। ਆਪੇ ਆ ਕੇ ਜੇ ਨਾ ਜੇ ਬਹਿਣਾ ਹੋਏਗਾ ਤੇ ਬਹਿ ਜਾਣਗੇ ਕੰਬਲ 'ਚ। ਲਿਫਾਫਾ ਕੱਲ੍ਹ ਦਾ ਲਿਫਾਫਾ ਲਿਆਂਦਾ ਮੰਮਾ ਨੇ, ਦੱਸਿਆ ਹੀ ਨਹੀਂ ਵੀ ਕੀ ਆ, ਕਿਹਦਾ ਵਾ। ਲੈ ਇਹਦੇ ਵਿੱਚ ਤੇ ਸੂਟ ਆ ਅਨਸਟਿਚ, ਇਹ ਕਿਹਦੇ ਵਾਸਤੇ ਲਿਆਂਦੇ ਮੰਮਾ ਨੇ? ਗਏ ਤੇ ਕੱਲ੍ਹ ਪਾਠ ਤੇ ਸੀ, ਪੁੱਛਾਂ ਵੀ ਕਿਹਦੇ ਸੂਟ ਆ। ਚੱਲ ਲੈ ਕੇ ਜਾਨੀ, ਨਾਲੇ ਪੁੱਛਣੀ ਆ, ਕੀ ਪਤਾ ਸਾਡੇ ਨਾ ਲਿਆਂਦੇ ਹੋਣ।
ਮਨਮੀਤ, ਜਦੋਂ ਮੈਂ ਕੱਲ ਚਲੀ ਗਈ ਸੀ ਪਾਠ ਤੇ, ਤੇ ਮੇਰੇ ਮਗਰੋਂ ਦੋਨਾਂ ਚੋਂ ਕੋਈ ਥੱਲੇ ਆਇਆ ਸੀ ਕਿ ਨਹੀਂ?
ਹਾਂਜੀ। ਨਾ ਨਾ, ਕੋਈ ਵੀ ਨਹੀਂ ਉਤਰਿਆ, ਚਾਚੀ ਤੇ ਉੱਕਾ ਹੀ ਨਹੀਂ ਉਤਰੀ ਮੰਮਾ ਥੱਲੇ।
ਅੱਛਾ।
ਨਾ, ਤੇ ਚਾਚੀ ਆਈ ਨਹੀਂ ਤੇ ਅੰਜੂ ਭਾਬੀ ਆਈ ਆ ਤੇ ਆਪਣੀ ਰੋਟੀ ਬਣਾ ਕੇ ਤੇ ਲੈ ਗਈ ਆ, ਤੇ ਸਾਡੀ ਨਹੀਂ ਬਣਾ ਕੇ ਗਈ।
ਹੂੰ। ਅੱਛਾ।
ਆਪਣੀ ਸੀਮਾ ਭਾਬੀ ਨੇ ਬਣਾਈ, ਫਿਰ ਉਹਨੇ ਫੁਲਕੇ ਲਾਏ ਤੇ ਫਿਰ ਅਸੀਂ ਰੋਟੀ ਖਾਧੀ ਸਾਰਿਆਂ ਨੇ।
ਆ ਮੈਂ ਕਿਹਾ ਸ਼ਾਇਦ ਹੋ ਸਕਦਾ ਵੀ ਕੱਲ ਤੇ ਪਰਸੋਂ ਤੇ ਆਈਆਂ ਨਹੀਂ ਤੇ ਕੱਲ ਹੀ ਕੋਈ ਆਇਆ ਹੋਊਗਾ।
ਨਾ ਨਾ, ਉਹ ਨਹੀਂ, ਚਾਚੀ ਤੇ ਬਿਲਕੁਲ ਹੀ ਨਹੀਂ ਆਏ ਥੱਲੇ।
ਚੱਲ ਮਰਜ਼ੀ ਆ ਉਹਨਾਂ ਦੀ, ਜਿੱਦਾਂ ਉਹਨਾਂ ਦਾ ਦਿਲ ਕਰਦਾ ਵਾ, ਸਾਡੇ ਵੱਲੋਂ ਤੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਮੰਮਾ ਉਹਨਾਂ ਨੇ ਕੀ ਹੋਣਾ ਵਾ, ਅਜੇ ਤੇ ਨਾਰਾਜ਼ ਆ। ਜੇ ਪ- ਅੰਜੂ ਆਉਂਦੀ ਆ, ਆਪਣੀ ਰੋਟੀ ਬਣਾਉਂਦੀ ਤੇ ਲੈ ਕੇ ਉੱਪਰ ਚਲ ਜਾਂਦੀ ਆ। ਉਹ ਇਹ ਨਹੀਂ ਕਹਿੰਦੀ ਦੀਦੀ ਕੀ ਕਰਦੇ ਪਏ ਜੇ, ਸਬਜ਼ੀ ਬਣੀ ਆ ਕਿ ਨਹੀਂ ਬਣੀ। ਕੱਲ ਤੇ ਜਿਹੜੀ ਸਬਜ਼ੀ ਬਣੀ ਸੀ ਨਾ, ਸਬਜ਼ੀ ਵੀ ਨਹੀਂ ਲਈ, ਆਪਣੀ ਸਬਜ਼ੀ ਬਣਾਈ ਪਨੀਰ ਦੀ ਭੁਰਜੀ ਤੇ ਉਹਦੇ ਨਾਲ ਰੋਟੀ ਖਾਧੀ।
ਅੱਛਾ।
ਜਿਹੜੀ ਮੈਂ ਆਲੂ ਗੋਭੀ ਬਣਾਈ ਉਹ ਉੱਥੇ ਦੀ ਉੱਥੇ ਰਹਿ ਗਈ ਆ।
ਹੂੰ ਹੂੰ।
ਤੇ ਮੈਂ ਤੇ ਪੁੱਛਿਆ ਨਹੀਂ, ਮੈਂ ਕਿਹਾ ਜੇ ਮੈਂ ਪੁੱਛਦੀ ਉਹਨੇ ਕਹਿਣਾ ਕੀ ਗੱਲ ਸਾਡਾ ਦਿਲ ਨਹੀਂ ਕਰਦਾ ਪਨੀਰ ਦੀ ਭੁਰਜੀ ਖਾਣ ਨੂੰ, ਤੇ ਚੁੱਪ ਕਰਕੇ ਉੱਪਰ ਚਲੀ ਜਾਂਦੀ ਆ।
ਪਰ ਨਹੀਂ ਨਾ, ਇਹ ਗੱਲ ਦੇਖ, ਮੇਰੀ ਗੱਲ ਸੁਣ, ਘਰਾਂ 'ਚ ਗੱਲਾਂ ਸੌ ਹੁੰਦੀਆਂ, ਗਲਤੀ ਵੀ ਉਹਨਾਂ ਦੀ ਆਪਣੀ ਸੀ ਨਾ, ਕੋਈ ਸਾਡੀ ਤੇ ਕੋਈ ਗਲਤੀ ਹੈਗੀ ਨਹੀਂ ਸੀਗੀ।
ਮੰਮਾ ਉਹ ਗੱਲ ਤੇ ਤੁਹਾਡੀ ਬਿਲਕੁਲ ਸਹੀ ਆ, ਗਲਤੀ ਤੇ ਉਹਨਾਂ ਦੀ ਆ। ਹੁਣ ਰਿੰਕੂ ਭਾਜੀ ਆਏ ਆ, ਉਹ ਵੀ ਗਲਤੀ ਇਹਨਾਂ ਦੀ ਹੀ ਕੱਢ ਕੇ ਗਏ, ਭਾਵੇਂ ਲੱਖ ਇਹਨਾਂ ਨੇ ਸਾਡੇ ਵੱਲੋਂ ਝੂਠੀਆਂ ਸੱਚੀਆਂ ਕਹੀਆਂ ਹੋਣ, ਪਰ ਗਲਤੀ ਉਹ ਆਪਣੀ ਵਹੁਟੀ ਦੀ ਤੇ ਮੰਮੀ ਦੀ ਕੱਢਦੇ ਪਏ ਆ। ਉਹ ਤੇ ਆਏ ਤੁਹਾਡੇ ਨਾਲ ਗੱਲ ਕਰਨੀ, ਕੀ ਪਤਾ ਅੱਜ ਤੁਹਾਨੂੰ ਸ਼ਾਮ ਨੂੰ ਮਿਲ ਪੈਣ।
ਹੂੰ।
ਤੇ ਮੈਂ ਤੇ ਤੁਹਾਡੇ ਨਾਲ ਇਹ ਗੱਲ ਕਰਨ ਆਈ ਆ, ਕੱਲ ਦੇ ਆਏ ਜੇ ਤੁਸੀਂ, ਲਿਫਾਫਾ ਲਿਆਂਦਾ ਨਾਲ, ਇਹ ਕਿਹਦੇ ਸੂਟ ਆ? ਕਿਸੇ ਦੇ ਲਿਆਂਦੇ ਜੇ ਕਿ ਸਾਡੇ ਲਿਆਂਦੇ ਆ?
ਨਹੀਂ ਸੀਮਾ, ਇਹ ਸੂਟ ਤੁਹਾਡੇ ਹੀ ਆ। ਉਹ ਜਿੱਥੇ ਮੈਂ ਪਾਠ ਤੇ ਨਹੀਂ ਸੀ ਗਈ ਜਿੰਨ ਆਂਟੀ ਤੇਰੀ ਵੱਲ ਹੈ ਨਾ, ਉਹਨਾਂ ਦੀ ਨਾ ਨੂੰਹ ਨੇ ਬੁਟੀਕ ਖੋਲ੍ਹਿਆ ਵਾ, ਸੂਟਾਂ ਦਾ ਕੰਮ ਸ਼ੁਰੂ ਕੀਤਾ।
ਹਾਂਜੀ, ਆਂਟੀ ਵੱਲ। ਹਾਂ। ਅੱਛਾ, ਤਾਂ ਪਾਠ ਕਰਾਇਆ ਸੀ?
ਹਾਂ, ਉਹਨਾਂ ਨੇ ਤਾਂ ਪਾਠ ਕਰਾਇਆ ਸੀਗਾ ਤੇ ਫਿਰ ਮੈਂ ਕਿਹਾ ਚੱਲ ਸੂਟਾਂ ਦਾ ਕੰਮ ਕੀਤਾ, ਮੈਂ ਕਿਹਾ ਚੱਲ ਸੂਟ ਲੈ ਜਾਈਏ, ਉਹ ਕਹਿੰਦੇ ਸੂਟ ਲੈ ਜਾਓ ਹੈਨਾ।
ਨਾਲੇ ਉਹਨਾਂ ਨੂੰ ਪਤਾ ਹੈ ਨਾ ਵੀ ਤੁਸੀਂ ਤੇ ਇੰਨਾ ਪਿਆਰ ਕਰਦੇ ਆ ਵੀ ਇਹਨਾਂ ਨੇ ਤੇ ਸੂਟ ਖੜਨੇ ਹੀ ਖੜਨੇ ਆ।
ਹਾਂ।
ਤੇ ਤੁਸੀਂ ਇੰਨੇ ਬੜੇ ਸੂਟ ਲੈਣ ਦੇ, ਇਹ ਕਿਹਦਾ ਕਿਹਦਾ ਸੂਟ ਹੈ?
ਮੇ ਮੇਰਾ ਵੀ ਲਿਆਂਦਾ ਹੋਣਾ ਮੰਮੀ ਨੇ ਸੂਟ।
ਨਹੀਂ ਬਾਊ, ਮੈਂ ਤੇਰਾ ਨਹੀਂ ਲਿਆਂਦਾ, ਤੇਰਾ ਫਿਰ ਹੁਣ ਵਿਆਹ ਦੀ ਗੱਲਬਾਤ ਚੱਲਣ ਡਈ ਆ ਨਾ, ਤੇ ਤੇ ਓਹੋ ਉਦੋਂ ਤੇਰੇ ਵਧੀਆ ਬੰਨੇ ਆ, ਤੂੰ ਗਰਮ ਸੂਟ ਕੀ ਕਰਨੇ ਆ?
ਆ ਨਹੀਂ ਆ।
ਆਹ ਤੇ ਮੈਂ ਗਰਮ ਸੂਟ ਲਿਆਈ ਆ, ਇੱਕ ਸੀਮਾ ਦਾ ਲਿਆਈ ਆ ਤੇ ਇੱਕ ਸੀਮਾ ਮੇਰਾ ਹੀ ਤੇ ਇੱਕ ਗੁਰਦੀਪ ਦਾ ਤੇ ਅੰਜੂ ਦਾ ਹੀ ਇੱਕ।
ਲੈ ਮਨਮੀਤ, ਵੇਖ ਲੈ ਮੰਮੀ ਦੇ ਕੰਮ।
ਮੈਂ ਤੁਹਾਡੇ ਨਾਲ ਨਾਰਾਜ਼ ਹੋ ਜਾਣਾ ਜੀ।
ਜਦੋਂ
ਆਹੋ।
ਨਹੀਂ ਬ- ਤੇਰੇ ਨਾਲ ਕਰਦੀ ਗੱਲ, ਪਹਿਲਾਂ ਮੈਨੂੰ ਸੀਮਾ ਦੀ ਗੱਲ ਸੁਣ ਲੈਣ ਦੇ, ਫਿਰ ਮੈਂ ਤੇਰੇ ਨਾਲ ਕਰਦੀ।
ਨਹੀਂ ਜਦੋਂ ਮੰਮਾ ਵੇਖੋ ਤੁਸੀਂ ਮਨਮੀਤ ਦਾ ਛੱਡ ਕੇ ਤੇ ਇੰਨਾ ਬੋਲੇ ਸਾਡਾ ਚਾਚੀ ਤੇ ਉਹ ਅੰਜੂ, ਤੇ ਤੁਸੀਂ ਫੇਰ ਉਹਨਾਂ ਦੇ ਸੂਟ ਲੈ ਆਏ ਹੋ। ਤੁਸੀਂ ਉਹਨਾਂ ਦੇ ਕੱਲ ਹੀ ਲਿਆਂਦੇ।
ਸੀਮਾ ਵੇਖ ਮੇਰੀ ਗੱਲ ਸੁਣ, ਉੱਥੇ ਨਾ ਉਹਨਾਂ ਨੇ ਪੁੱਛਿਆ ਗੁਰਦੀਪ ਵੱਲੋਂ ਵੀ ਉਹ ਨਹੀਂ ਆਏ, ਤੇ ਮੈਂ ਉਹਨਾਂ ਨੂੰ ਕਿਹਾ ਵੀ ਉਹਨਾਂ ਦੀ ਨਾ ਤਬੀਅਤ ਠੀਕ ਨਹੀਂ ਸੀ ਹੈਗੀ, ਚੱਲ ਉਹ ਗੱਲ ਤੇ ਚੱਲ ਗਈ ਵੀ ਤਬੀਅਤ ਠੀਕ ਨਹੀਂ ਹੈ ਤੇ ਨਹੀਂ ਆਏ।
ਹਾਂਜੀ।
ਤੇ ਹੁਣ ਸੂਟ ਜੇ ਮੈਂ ਉਹਨਾਂ ਨੂੰ ਪਤਾ ਹੈ ਨਾ ਇਹਨਾਂ ਦੀ ਜੁਆਇੰਟ ਫੈਮਿਲੀ ਹੈ, ਇਹਨਾਂ ਦਾ ਆਪਸ 'ਚ ਇੰਨਾ ਪਿਆਰ ਹੈ, ਤੇ ਜੇ ਮੈਂ ਤੇਰਾ ਸੂਟ ਤੇ ਆਪਣਾ ਸੂਟ ਲੈਂਦੀ, ਅਗਲੇ ਦੇ ਦਿਲ 'ਚ ਨਹੀਂ ਸੀ ਆਣਾ ਵੀ ਇਹਨੇ ਉਹਨਾਂ ਦੋਨਾਂ ਦਾ ਨਹੀਂ ਲਿਆ। ਫਿਰ ਇਸ ਕਰਕੇ ਮੈਂ ਚਾਰ ਸੂਟ ਲਏ।
ਤੁਸੀਂ ਐਂ ਕਰੋ, ਉਹਨਾਂ ਨੂੰ ਕੀ ਪਤਾ, ਉੱਥੋਂ ਤਾਂ ਕਹਿ ਕੇ ਲੈ ਆਏ ਜੀ, ਤੇ ਤੁਸੀਂ ਐਂ ਕਰੋ ਮਨਮੀਤ ਨੂੰ ਬਣਵਾ ਦਿਓ ਦੋ ਸੂਟ,
ਹਾਂ।
ਇੱਕ ਮੈਨੂੰ ਇੱਕ ਮੈਨੂੰ ਦੇ ਦਿਓ ਸੂਟ।
ਇੱਕ ਕੀ ਦੋ ਬਣਾ ਦੋ ਮਨਮੀਤ, ਆਪੇ ਰੱਖ ਲੈਨੇ ਮੰਮਾ, ਅੱਗੋਂ ਕੰਮ ਆ
ਵੇਖ ਲਓ
ਨਹੀਂ ਨਹੀਂ,
ਜਾਣਗੇ।
ਉਦਣ ਚਾਚੀ ਕਿੰਨਾ ਬੋਲੀ ਸਾਡੇ ਨਾਲ, ਮੈਨੂੰ ਇੱਥੋਂ ਤੱਕ ਭਾਬੀ ਨੇ ਥੱਪੜ ਵੀ ਮਾਰਤਾ, ਤੁਸੀਂ ਤਾਂ ਵੀ ਉਹਨਾਂ ਵਾਸਤੇ ਸੂਟ ਲੈ ਕੇ ਆਏ ਜੇ।
ਮੇਰੀ ਗੱਲ ਸੁਣ, ਕੋਈ ਗੱਲ ਨਹੀਂ ਹੈਗੀ, ਤੇਰੇ ਮੈਂ ਵਧੀਆ ਵਧੀਆ ਸੂਟ ਬਣਾਉਣੇ ਪੁੱਤਰ, ਵਿਆਹ ਤੇ ਵਧੀਆ ਵਧੀਆ ਲੈ ਕੇ ਦਵਾਂਗੀ ਤੈਨੂੰ ਸੂਟ। ਹੁਣ ਮੈਂ ਲਿਆਂਦੇ ਆ। ਸੀਮਾ, ਕਿਸੇ ਵੇਲੇ ਇੱਕ ਦੂਜੇ ਦੇ ਮੱਥੇ ਲੱਗ ਜੀਦਾ, ਉਹ ਕਿਹੜਾ ਦੂਰ ਦੇ ਹੈਗੇ ਆ, ਫਿਰ ਚੰਗੇ ਨਹੀਂ ਲੱਗੀਦਾ।
ਅੱਛਾ ਹੁਣ ਦੱਸੋ ਮੇਰਾ ਸੂਟ ਕਿਹੜਾ ਵਾ?
ਇਹ ਕਿਦਾਂ
ਇਹ ਤੇ ਹੈਗਾ ਹੀ, ਮੈਂ ਆਪਣਾ ਲਿਆਂਦਾ ਹੀ ਸੂਟ, ਮੈਨੂੰ ਆਹ ਕਲਰ ਬੜਾ ਪਸੰਦ ਸੀਗਾ।
ਸੂਟ ਵੀ ਬੜਾ ਸੋਹਣਾ, ਕਢਾਈ ਹੋਈ
ਸੋਹਣਾ। ਹਾਂ, ਇਹ
ਸੋਹਣਾ ਸੂਟ।
ਆ।
ਆਪਣਾ ਲਿਆਂਦਾ ਹੀ, ਤੇ ਇਹਦੇ ਚੋਂ ਇੱਕ ਅੰਜੂ ਦਾ ਹੀ ਆ, ਅੰਜੂ ਦਾ ਹੀ, ਤੇ ਆਹ ਚਾਚੀ ਦਾ ਹੀ, ਤੇ ਉਹ ਤੇਰਾ ਹੀ।
ਭਾਬੀ ਤੁਸੀਂ ਆਹ ਵਾਲਾ ਰੱਖਿਓ।
ਵੇਖ ਲਾ, ਮੰਮੀ ਨੇ ਲਿਆਂਦਾ ਹੀ ਮੇਰੇ ਵਾਸਤੇ।
ਆਹ ਸੋਹਣਾ ਜੇ ਸੂਟ।
ਹਾਂ, ਆਹ ਤੇਰਾ ਹੀ।
ਇਹਨਾਂ ਦਾ ਸਟੋਲ ਨਹੀਂ ਹੈਗੇ ਤੇ ਸਟੋਲ ਵਾਲਾ ਲੱਗਦਾ ਪਿਆ।
ਇਹ ਸਟੋਲ ਵਾਲਾ ਵਾ।
ਚਲੋ ਮੰਮੀ, ਤੁਸੀਂ ਨੀ ਆਪਣਾ ਇਹਦੇ ਨਾਲ ਦਾ ਲੈ ਆਉਣਾ ਹੈ?
ਹੂੰ। ਉਹ ਕੋਈ ਗੱਲ ਨਹੀਂ ਹੈਗੀ, ਤੂੰ ਪਾਇਆ ਤੇ ਨੂੰਹਾਂ ਧੀਆਂ ਪਾਉਣ ਤੇ ਸੋਹਣੇ ਲੱਗਦੇ। ਹਾਂ
ਵੇਖ ਮਨਮੀਤ, ਕਿੰਨਾ ਸੋਹਣਾ ਹੀ
ਹਾਂ ਹਾਂ, ਮੈਨੂੰ ਵੇਖਦੇ
ਸੋਹਣਾ ਸੂਟ।
ਸਟੋਲ ਵੀ ਹੈਗਾ ਹੀ।
ਪਸੰਦ ਆਇਆ ਇਸ ਨਾਲ ਸਟੋਲ।
ਆਹ ਫਿਰ ਚੰਗਾ ਕੀਤਾ ਜਿਹੜਾ ਮੇਰੀ ਭਾਬੀ ਵਾਸਤੇ ਆਹ ਵਾਲਾ ਲਿਆਂਦਾ ਤੇ ਅੰਜੂ ਭਾਬੀ ਹੋਣਾ ਵਾਸਤੇ ਉਹ ਲਿਆਂਦਾ ਜਿੰਨਾ ਸ਼ੋਲ ਹੀ ਨਹੀਂ ਹੈਗਾ।
ਹਾਂ।
ਮੇਰੀ ਗੱਲ ਸੁਣ ਮਨਮੀਤ, ਕੋਈ ਨਹੀਂ, ਮੇਰਾ ਤੂੰ ਰਹਿਣ ਦੇ, ਜੇ ਤੈਨੂੰ ਪਸੰਦ ਹੈ ਤੇ ਤੂੰ ਸਵਾ ਲਾ, ਕੋਈ ਗੱਲ ਨਹੀਂ।
ਨਹੀਂ ਭਾਬੀ, ਮੰਮੀ ਤੁਹਾਡੇ ਵਾਸਤੇ ਲੈ ਕੇ ਆਏ, ਤੁਸੀਂ ਸਵਾਓ।
ਨਹੀਂ ਨਹੀਂ, ਉਹਨੇ ਕੀ ਕਰਨਾ ਵਾ ਗਰਮ ਸੂਟ, ਹੁਣ ਤੈਨੂੰ ਪਤਾ ਮਹਾਰਾਜ ਸੱਚੇ ਪਾਤਸ਼ਾਹ ਕਰੇ ਇਹਦਾ ਹੋ ਜਾਵੇ।
ਕੋਈ ਨਹੀਂ, ਮੈਂ ਵੀਰੇ ਲੱਕੀ ਲੱਕੀ ਵੀਰੇ ਨੂੰ ਕਹਿ ਦੂੰਗੀ ਮੈਨੂੰ ਸੂਟ ਸਵਾ ਦੇ।
ਹਾਂ, ਵਧੀਆ ਵਧੀਆ ਲਿਆ ਕੇ ਦਵਾਂਗੇ। ਤੇ ਜਾ ਮਨਮੀਤ, ਇੱਕ ਕੰਮ ਕਰ, ਜਾ ਚਾਚੀ ਨੂੰ ਤੇ ਅੰਜੂ ਨੂੰ ਆਵਾਜ਼ ਮਾਰ ਕੇ ਆ।
ਉਹ ਮੈਂ ਨਹੀਂ ਜਾਣਾ ਜੂਣਾ, ਮੈਨੂੰ ਨਾ ਆਖਿਓ, ਮੈਨੂੰ ਹੁਣ ਕੋਠੇ ਜਾਣ ਲੱਗਿਆ ਡਰ ਲੱਗਦਾ ਜੇ, ਮੈਂ ਨਹੀਂ ਜਾਣਾ।
ਮੰਮਾ, ਤੁਸੀਂ ਉਹਨਾਂ ਨੂੰ ਬੁਲਾਉਣ ਦੇ ਜੇ ਥੱਲੇ ਵੀ ਜਾਓ ਬੁਲਾ ਕੇ ਲਿਆਓ, ਰਹਿਣ ਤੋਂ ਜਦੋਂ ਆਉਣਗੇ ਤੁਸੀਂ ਦੇ ਦਿਓ, ਆਪਾਂ ਨਹੀਂ ਬੁਲਾਉਣ ਜਾਣਾ।
ਹਾਂ, ਮੈਂ ਨਹੀਂ ਜਾਣਾ ਕੋਠੇ ਤੇ।
ਸੂਟਾਂ ਕਰਕੇ ਉਹਨਾਂ ਨੂੰ ਸੱਦਣ ਲੱਗੇ, ਜਦੋਂ ਆਉਂਦੇ ਥੱਲੇ ਤੇ ਉਦੋਂ ਤੇ ਸਾਨੂੰ ਬੁਲਾਉਂਦੇ ਵੀ ਨਹੀਂ ਹੈਗੇ।
ਆਪ ਤੇ ਉਹ ਕੱਲ ਦੇ ਥੱਲੇ ਨਹੀਂ ਉਤਰੇ ਤੇ।
ਨਹੀਂ, ਕੋਈ ਗੱਲ ਨਹੀਂ ਸੀਮਾ, ਬੁਲਾ ਤੂੰ, ਕੋਈ ਗੱਲ ਨਹੀਂ, ਮੇਰੀ ਗੱਲ ਮੰਨ, ਚੰਗੇ ਨਹੀਂ ਲੱਗੀਦਾ, ਬੁਲਾ ਚੱਲ ਕੋਈ।
ਮੈਂ ਨਹੀਂ ਜਾਣਾ ਮੰਮੀ,
ਚੱਲ ਮਨਮੀਤ ਜਾ, ਮੰਮਾ ਕਹਿੰਦੇ ਆ।
ਅਹ ਜਾ ਚੱਲ ਜਾ। ਜਾ।
ਮੇਰੀ ਗੱਲ ਸੁਣ, ਕੱਲ ਨੂੰ ਜੇ ਤੇਰਾ ਵਿਆਹ ਹੋਇਆ ਤੇ ਫਿਰ ਵੀ ਤਾਂ ਉਹਨਾਂ ਨੇ ਥੱਲੇ ਰਹਿਣਾ ਘਰ।
ਮੈਨੂੰ ਸ਼ਦੈਨ ਸ਼ਦੈਨ ਕਹਿੰਦੇ, ਮੈਂ ਨਹੀਂ ਜਾਣਾ ਹੈਗਾ।
ਨਹੀਂ ਨਹੀਂ ਕਹਿੰਦੇ।
ਜੇ ਤੈਨੂੰ ਆਇਆ ਹੁਣ ਸ਼ਦੈਨ ਕਹਿਣਗੇ ਨਾ, ਤੂੰ ਥੱਲੇ ਆ ਕੇ ਦੱਸੀ।
ਆਹੋ।
ਲਓ ਮੰਮੀ ਜੀ, ਫੁੱਲ ਵੜੀਆਂ ਬਣਾਈਆਂ ਵਾ, ਖਾ ਲਓ ਗਰਮ ਗਰਮ ਹੀ।
ਕੋਈ ਨੀ ਖਾ ਲੈਂਦੇ ਆ ਤੇ ਫਿਰ ਚਾਹ ਵੀ ਬਣਾ ਲੈਣੀ ਨਾਲ।
ਰੱਖੀ ਚਾਹ ਵੀ ਬਣਨ ਦੀ ਆ ਚਾਹ ਵੀ, ਮੈਂ ਕਿਹਾ ਪਹਿਲੋਂ ਦੇ ਆਵਾਂ, ਨਾਲੇ ਮੈਂ ਚਾਹ ਲਿਆਉਂਗੀ, ਨਾਲੇ ਹੋਰ ਫੁੱਲ ਵੜੀਆਂ ਰੱਖੀਆਂ ਮੈਂ, ਨਾਲੇ ਉਹ ਬਣਾ ਲਿਆਉਂਗੀ।
ਚੱਲ ਕੋਈ ਗੱਲ ਨੀ।
ਮੰਮੀ, ਮੈਨੂੰ ਤਾਂ ਨਾ ਕੱਲ ਦੀ ਟੈਨਸ਼ਨ ਹੀ ਬੜੀ ਆ, ਟੈਨਸ਼ਨ ਨਾਲ ਨਾ ਮੇਰੇ ਤਾਂ ਸਿਰ ਪੀੜ ਹੋਣ ਦਿਆ ਆ।
ਕਾਹਦੀ ਟੈਨਸ਼ਨ ਲਾ ਲਈ ਹੁਣ?
ਟੈਨਸ਼ਨ ਮੰਮੀ ਇਹ ਕਿ ਰਿੰਕਪਾਲ ਕਹਿੰਦੇ ਨਹੀਂ ਸੀ ਕਿ ਉੱਥੇ ਜਾ ਕੇ ਮਾਫੀ ਮੰਗੀ ਉਹ ਕੋ।
ਹੂੰ ਹੂੰ।
ਮੈਂ ਨਹੀਂ ਮਨਮੀਤ ਕੋ ਮਾਫੀ ਮੰਗਣੀ, ਮੈਂ ਵੱਡੀ ਆ ਤੇ ਉਹ ਵੱਡੀ ਆ।
ਉਹ
ਤੇ ਬਾਕੀ ਤੁਸੀਂ ਜਿੱਦਾਂ ਅੱਗੇ ਮੇਰਾ ਸਾਥ ਦਿੱਤਾ ਨਾ, ਹੁਣ ਵੀ ਮੇਰਾ ਸਾਥ ਦੇਣਾ ਹੀ। ਸ਼ਰੀਕਾਂ ਕੋ ਜਾ ਕੇ ਕਹਿੰਦੇ ਮਾਫੀ ਮੰਗ, ਮੈਂ ਨਹੀਂ ਸ਼ਰੀਕਾਂ ਕੋ ਮਾਫੀ ਮੂਫੀ ਮੰਗਣੀ।
ਤੇ ਅੰਜੂ, ਮਾਫੀ ਕਾਹਦੇ ਲਈ ਮੰਗਣੀ ਤੂੰ? ਉਹਨਾਂ ਨੇ ਕਦੀ ਗਲਤੀਆਂ ਸੌ ਕਰਦੀ ਨਾ ਸੀਮਾ ਵੀ ਹੈਂ, ਤੇ ਉਹਨੇ ਕਦੀ ਮੰਗੀ ਮਾਫੀ ਆ ਕੇ? ਤੇ ਜਾਂ ਮਨਮੀਤ ਨੇ ਕਦੀ ਮੰਗੀ? ਇੰਨੀਆਂ ਗਲਤੀਆਂ ਕਰਦੀ ਉਹ, ਉਹਨੇ ਕਦੀ ਮੰਗੀ? ਜਾਂ ਉਹਨਾਂ ਨੇ ਉਹਦੀ ਮਾਂ ਨੇ ਕਦੀ ਕਿਹਾ ਕਿ ਜਾ ਕੇ ਮਾਫੀ ਮੰਗ ਲੈ ਚਾਚੀ ਕੋਲੋਂ ਜਾਂ ਅੰਜੂ ਕੋਲੋਂ? ਤੇ ਤੂੰ ਕਾਹਦੇ ਲਈ ਮੰਗਣੀ ਆ?
ਹੂੰ
ਮੈਂ ਤੇਰੇ ਨਾਲ ਹੀ, ਕੋਈ ਲੋੜ ਨਹੀਂ ਮਾਫੀ ਮੰਗਣ ਦੀ। ਨਾਲੇ ਅਸੀਂ ਆਪਣੀ ਰੋਟੀ ਪਾਣੀ ਵੱਖਰਾ ਕੀਤਾ ਹੋਇਆ, ਸਭ ਕੁਝ ਕੀਤਾ, ਤੂੰ ਕਾਹਦੀ ਗੱਲੋਂ ਟੈਨਸ਼ਨ ਲੈਂਦੀ ਹੈ?
ਮੰਮੀ, ਮੈਂ ਇਹੀ ਕਹਿਣਾ, ਰਿੰਕਪਾਲ ਹੀ ਮੈਨੂੰ ਕਹਿੰਦੇ ਮਾਫੀ ਮੰਗ, ਮਾਫੀ ਮੰਗ। ਮੈਂ ਕਿਹਾ ਤੁਹਾਡੇ ਨਾਲ ਗੱਲ ਕਰਦੀ ਆ, ਮੈਂ ਕੋ ਮਨਮੀਤ ਕੋ ਮਾਫੀਆਂ ਮੰਗਾ, ਉਹ ਕੋ ਝੱਲੀ ਜੀ ਕੋ ਇੰਨਾ ਉਦਣ ਬੋਲ ਕੇ ਗਈ ਆ, ਤੂੰ ਤੜਕ ਕਰਦੀ ਆ, ਤੇ ਮਾਫੀਆਂ ਵੀ ਮੈਂ ਹੀ ਮੰਗਾ।
ਕੋਈ ਗੱਲ ਨਹੀਂ, ਤੇ ਜੇ ਰਿੰਕੂ ਨੇ ਸਾਡਾ ਕਸੂਰ ਦਿੱਤਾ ਵਾ ਤੇ ਉਹਨਾਂ ਨੇ ਵੀ ਤੇ ਸਾਡੀ ਵੀ ਗਲਤੀ ਦਿੱਤੀ ਆ ਥੱਲੇ ਵੀ। ਤੇ ਕੋਈ ਗੱਲ ਨਹੀਂ, ਕੋਈ ਨਹੀਂ ਮਾਫੀ ਮੰਗਣ ਦੀ ਲੋੜ। ਲੈ ਤੂੰ ਆਰਾਮ ਨਾਲ ਖਾ ਲਾ ਫੁੱਲ ਬੜੀਆਂ।
ਲੈ ਲਓ ਮੰਮੀ ਤੁਸੀਂ ਵੀ।
ਤੂੰ ਵੀ ਖਾ ਲਾ ਨਾ।
ਲਿਆਉਂਦੀ ਚਾਹ ਵੀ ਮੈਂ ਲਿਆਉਂਦੀ ਆ। ਵਧੀਆ ਬਣੀ ਆ?
ਹੂੰ।
ਲਿਆਵਾਂ ਚਾਹ, ਲਿਆਵਾਂ ਫਿਰ?
ਚੱਲ ਲੈ ਆਈ, ਕੋਈ ਨਹੀਂ।
ਚਲ ਖਾ ਲਓ, ਫਿਰ ਲਿਆਉਂਦੀ ਆ।
ਮੀਤ, ਉੱਠ ਜਾ, ਬੁਲਾ ਕੇ ਲਿਆ, ਕਹਿਣਾ ਮੰਨੀ ਦਾ ਹੁੰਦਾ ਵਾ।
ਕੀ ਆ, ਤੁਸੀਂ ਮੈਨੂੰ ਭਾਬੀ ਨੂੰ ਭੇਜ ਦੋ। ਹਾਂ ਹਾਂ।
ਉਹ ਤੂੰ ਚੱਲ ਜਾਣਾ, ਭਾਬੀ ਨੇ ਨੀ ਜਾਣਾ ਹੈਗਾ, ਤੂੰ ਜਾ।
ਮੇਰੀ ਸੁਣ ਲਓ ਗੱਲ ਮੰਮਾ, ਮੈਂ ਤੁਹਾਡੇ ਕਹਿਣ ਤੇ ਚੱਲੀ ਜੇ, ਜੇ ਤੇ ਮੈਨੂੰ ਚਾਚੀ ਤੇ ਮੈਨੂੰ ਭਾਬੀ ਬੋਲੇ ਨਾ, ਫੇਰ ਮੈਂ ਸੁਣਾਣੀ ਆ ਜੇ ਉਹਨਾਂ ਨੂੰ।
ਨਹੀਂ ਨਹੀਂ, ਕੁਛ ਨਹੀਂ ਕਹਿਣਾ, ਤੂੰ ਨਹੀਂ ਕੁਛ ਕਹਿਣਾ, ਵੱਡੇ ਆ, ਤੂੰ ਨਹੀਂ ਅੱਗੋਂ ਬੋਲਣਾ। ਕੋਈ ਨਹੀਂ, ਤੂੰ ਏਦਾਂ ਕਰੀ, ਚੁੱਪ ਕਰਕੇ ਥੱਲੇ ਆ ਜੀ ਤੇ ਮੈਨੂੰ ਦੱਸੀ ਆ ਕੇ ਵੀ ਤੈਨੂੰ ਕੀ ਕਹਿੰਦੇ, ਮੈਂ ਆਪੇ ਉਹਨਾਂ ਨਾਲ ਗੱਲ ਕਰ ਲੂੰਗੀ।
ਆਹ ਮਨਮੀਤ, ਤੂੰ ਨਾ ਬੋਲੀ ਕੁਛ, ਤੂੰ ਆ ਜੀ
ਹਾਂ,
ਹਾਂ, ਹਰ ਵਾਰੀ ਤੁਸੀਂ ਮੈਨੂੰ ਇਹੋ ਕਹਿ ਦਿੰਦੇ ਜੀ।
ਥੱਲੇ।
ਚੱਲ ਕੋਈ ਗੱਲ ਨਹੀਂ ਪੁੱਤਰ।
ਪਤਾ ਕੀ ਮੰਮਾ, ਫੀਲ ਕਰਦੀ ਆ ਨਾ ਮਨਮੀਤ, ਜਦੋਂ ਕੋਈ ਬੋਲੇ ਦਿਲ ਨਹੀਂ ਕਰਦਾ। ਤੁਹਾਨੂੰ ਪਤਾ ਕਿੰਨਾ ਘਟਾਇਆ ਇਹਨੇ ਉੱਪਰ ਜਾਣਾ, ਨਹੀਂ ਤੇ ਇਹ ਜ਼ਿਆਦਾ ਉੱਪਰ ਹੀ ਰਹਿੰਦੀ ਹੁੰਦੀ ਸੀ, ਕੰਮ ਕੁਮ ਕਰਕੇ ਉੱਪਰ ਚੱਲ ਜਾਣਾ, ਭਾਬੀ ਨਾਲ ਗੱਲਾਂ ਬਾਤਾਂ ਮਾਰਨੀਆਂ, ਫੇਰ ਥੱਲੇ ਆ ਜਾਣਾ ਦੋਨਾਂ ਨੇ। ਹੁਣ ਜਿੱਦਣ ਦੀ ਉਹ ਨਹੀਂ ਨਾ ਸਹੀ ਤਰੀਕੇ ਬੋਲਦੇ, ਨਾ ਚਾਚੀ ਨਾ ਅੰਜੂ, ਤੇ ਜਾਂਦੀ ਨਹੀਂ ਉੱਪਰ, ਇੱਥੇ ਹੀ ਬੈਠੀ ਰਹਿੰਦੀ ਥੱਲੇ ਹੀ, ਗੇਮ 'ਚ ਲੱਗੀ ਰਹਿੰਦੀ ਜਾਂ ਮੇਰੇ ਨਾਲ ਗੱਲਾਂ ਬਾਤਾਂ ਕਰ ਲਈਆਂ ਤੇ ਨਾ।
ਨਹੀਂ ਸੀਮਾ, ਪਤਾ ਕੀ, ਉਹ ਉਦਾਂ ਹੀ ਭੋਲੀ ਆ ਨਾ, ਤੇ ਪਰ ਇਹਨੂੰ ਪਤਾ ਤੇ ਹੈਗਾ ਨਾ ਕਿ ਕਿੱਦਾਂ ਬੋਲਦੇ ਮੇਰੇ ਨਾਲ, ਮੇਰੀ ਬੇਇੱਜ਼ਤੀ ਕਰਦੇ। ਇਹਨਾਂ ਗੱਲਾਂ ਦੀ ਤੇ ਉਹਨੂੰ ਸਮਝ ਹੈਗੀ ਆ ਨਾ, ਤੇ ਤਾਂ ਹੀ ਨਹੀਂ ਨਾ ਉਹ ਜਾਂਦੀ ਹੈਗੀ। ਪਰ ਉਹਨਾਂ ਨੂੰ ਵੀ ਨਹੀਂ ਨਾ ਚਾਹੀਦਾ ਹੈਗਾ ਵੀ ਜਦੋਂ ਉਹ ਕਿਤੇ ਜਾਂਦੀ ਆ, ਚੱਲ ਜੇ ਉਹ ਆ ਹੀ ਗਈ ਆ ਤੇ ਉਹਦੇ ਦੁਆਲੇ ਹੀ ਹੋ ਜਾਂਦੀਆਂ, ਉਹਨੂੰ ਕਦੀ ਕੁਛ ਕਦੀ ਕੁਛ ਕਹਿੰਦੀਆਂ ਵਾ।
ਚਲੋ ਆਂਦੇ ਭਲਾ, ਵੇਖਨੇ ਆ ਕਿਹੜੇ ਮੂੰਹ ਬੋਲਦੇ ਆ।
ਆਹੋ ਹਾਂ,
ਮੈਨੂੰ ਤਾਂ ਲੱਗਦਾ ਨਹੀਂ ਲੈਣਗੇ ਸੂਟ, ਰੋਟੀ ਵੱਲੋਂ ਤੇ ਉਦਣ ਮਨਾ ਕਰ ਦਿੱਤਾ ਸੀ, ਤੇ ਸੂਟ ਕਿੱਥੋਂ ਉਹਨਾਂ ਨੇ ਲੈਣੇ ਆ। ਚਲੋ ਵੇਖਨੇ ਆ ਮੰਮਾ।
ਵੇਖ ਲੈਂਦੇ ਆ ਬਹੁਤ।
ਮੰਮੀ ਜੀ, ਇੱਕ ਗੱਲ ਤੁਹਾਡੇ ਨਾਲ ਮੈਂ ਹੋਰ ਕਰਨੀ ਸੀ।
ਹਾਂ।
ਰਿੰਕਪਾਲ ਨੂੰ ਸਿੱਧਿਆਂ ਤੁਸੀਂ ਕਰਨਾ ਤੇ ਮੈਂ ਕਰਾਂ? ਇਹਨਾਂ ਦੇ ਕੰਨ ਤੁਸੀਂ ਖਿੱਚਣੇ ਤੇ ਮੈਂ ਖਿੱਚੂੰਗੀ? ਸਾਰਾ ਕੁਝ ਤੇ ਉਹਨਾਂ ਨੂੰ ਦੇਈ ਜਾਂਦੇ ਆ।
ਤੇ ਅੰਜੂ, ਮੈਂ ਤਾਂ ਤੈਨੂੰ ਕਹਿੰਨੀ ਆ ਖਿੱਚ ਕੇ ਰੱਖ ਇਹਨੂੰ, ਕਿਉਂਕਿ ਮੈਂ ਤੈਨੂੰ ਬੜਾ ਸਮਝਾਨੀ, ਇਹਨੂੰ ਨਹੀਂ ਲੱਗਦੀ। ਤੂੰ ਕੰਨ ਖਿੱਚ ਕੇ ਰੱਖ ਇਹਦੇ ਚੰਗੀ ਤਰ੍ਹਾਂ, ਇਹਨੂੰ ਨੱਪਿਆ ਕਰ, ਜਦੋਂ ਥੱਲੇ ਆਉਂਦਾ ਨਾ ਇਹਨੂੰ ਆਵਾਜ਼ ਮਾਰ ਉਸੇ ਵੇਲੇ, ਬਹਿਣ ਨਹੀਂ ਦੇਣਾ ਉਹਨਾਂ ਕੋਲ।
ਬਾਕੀ ਉਹੀ ਮਨਮੀਤ ਕੋ ਕਹਿੰਦੇ ਮਾਫੀ ਮੰਗ। ਮੈਂ ਵਿਆਹ ਕੇ ਆਈ ਆ, ਮੈਂ ਅੱਜ ਥੋੜੀ ਆਈ ਆ ਵੀ ਜਿਹੜੀ ਮੇਰੀ ਇਸ ਘਰ 'ਚ ਕੋਈ ਇੱਜ਼ਤ ਹੀ ਹੈ ਨਹੀਂਗੀ। ਸਾਰੀ ਇੱਜ਼ਤ ਹੀ ਉਹ ਤਾਈ ਜੀ ਦੀ, ਮਨਮੀਤ ਦੀ ਤੇ ਸੀਮਾ ਦੀ ਆ। ਮੇਰੀ ਇਸ ਘਰ 'ਚ ਕੋਈ ਵੈਲਿਊ ਨਹੀਂ ਹੈਗੀ।
ਕੋਈ ਲੋੜ ਨਹੀਂ, ਮੈਂ ਤੇਰੇ ਨਾਲ ਮਾਫੀ ਮੰਗਣ ਦੀ। ਨਾਲੇ ਮੇਰੀ ਗੱਲ ਸੁਣ, ਇਹਦੇ ਆਉਂਦਾ ਵਾ ਸਾਰੇ ਪੈਸੇ ਧੇਲੇ ਉਹਨਾਂ ਨੂੰ ਲੁਟਾਉਂਦਾ, ਇਹਦਾ ਮਤਲਬ ਇਹਦੇ ਵਾਸਤੇ ਅਸੀਂ ਕੁਛ ਨਹੀਂ ਨਾ ਹੈਗੇ। ਤੇ ਤੂੰ ਇਹਦੇ ਚੰਗੀ ਤਰ੍ਹਾਂ ਕੰਨ ਖਿੱਚ, ਇਹਨੂੰ ਅੰਦਰ ਬਹਿ ਕੇ ਸਮਝਾਇਆ ਕਰ।
ਹੂੰ।
ਲੋਕਾਂ ਦੀਆਂ ਜਨਾਨੀਆਂ ਤੇ ਇੰਨੀਆਂ ਇਹਨਾਂ ਬੰਦਿਆਂ ਨੂੰ ਸਮਝਾਉਂਦੀਆਂ ਤੇ ਬੰਦਿਆਂ ਨੂੰ ਸਮਝ ਵੀ ਆ ਜਾਂਦੀ, ਤੇ ਤੂੰ ਨਹੀਂ ਸਮਝਾ ਸਕਦੀ ਇਹਨੂੰ?
ਮੰਮੀ, ਸਮਝਾਉਂਦੀ ਤੇ ਮੈਂ ਵੀ ਬੜਾ, ਪਰ ਇਹ ਬੰਦੇ ਨੂੰ ਕਿੱਥੇ ਸਮਝ ਆਉਂਦੀ ਹੈ, ਬੰਦਾ ਕਿੱਥੇ ਮੇਰੇ ਆਖੇ ਲੱਗਦਾ ਈ। ਇਹਨਾਂ ਨੂੰ ਤਾਂ ਬਸ ਉਹੀ ਥੱਲੇ ਵਾਲਾ ਪਰਿਵਾਰ ਹੀ ਨਾ ਉਹ ਹੀ ਵੇਖਦਾ ਆ, ਆਪਾਂ ਤਾਂ ਵੇਖਦੀਆਂ ਨਹੀਂ ਨਾ ਆਪਣਾ ਘਰ ਵੇਖਦਾ ਆ ਵੀ ਅਸੀਂ ਵੀ ਕੋਈ ਪੈਸਾ ਜੋੜ ਲਈਏ, ਅਸੀਂ ਵੀ ਕੁਛ ਆਪਦਾ ਕੋਈ ਬਣਾ ਲਈਏ, ਵੱਖਰਾ ਕੋਈ ਪਲਾਟ ਹੀ ਲੈ ਲਈਏ, ਪਰ ਨਾ ਕੁਛ ਨਹੀਂ ਸਮਝ ਆਉਂਦੀ।
ਕੋਈ ਨਹੀਂ, ਜਦੋਂ ਇਹ ਵੀ ਹੱਥੋਂ ਸਭ ਕੁਝ ਗਵਾ ਲੇਗਾ ਨਾ, ਫੇਰ ਹੀ ਇਹਨੂੰ ਆਣੀ ਸਮਝ। ਹਾਲੇ ਨਹੀਂ ਇਹਨੂੰ ਸਮਝ ਆਉਂਦੀ। ਹਾਲੇ ਜੋ ਕੁਝ ਹੈਗੇ ਨਾ ਇਹਨਾਂ ਵਾਸਤੇ ਉਹੀ ਹੈਗੇ ਬਸ। ਅਸੀਂ ਤੇ ਐਵੇਂ ਹੀ ਆ, ਨਾ ਇਹਨੂੰ ਆਪਣੀ ਭੈਣ ਦਾ ਧਿਆਨ ਹੀ, ਨਾ ਇਹਨੂੰ ਇਹ ਹੈਗਾ ਵੀ ਮੈਂ ਵੀ ਆਪਣਾ ਕਮਰਾ ਸਵਾਰ ਲਾਂ ਕਿਤੇ, ਉੱਪਰ ਸਵਾਰ ਲਾਂ ਕਿਧਰੇ, ਕੋਈ ਚਾਰ ਭੈਣ ਭਰਾ ਆ ਜਾਣਗੇ ਤੇ ਕੀ ਕਹਿਣਗੇ।
ਹੂੰ।
ਨਾ ਇਹਨੂੰ ਅਕਲ ਹੀ ਨਹੀਂ ਹੈਗੀ, ਬਸ ਹਰ ਵੇਲੇ ਸਾਨੂੰ ਹੀ ਬੋਲਦਾ ਰਹਿੰਦਾ, ਸਾਨੂੰ ਹੀ ਬੋਲਦਾ ਰਹਿੰਦਾ।
ਆ ਸਾਨੂੰ ਬਸ ਸਾਨੂੰ ਹੀ ਦਬਾਉਂਦੇ ਰਹਿੰਦੇ ਆ ਕਿ
ਪਤਾ ਪਤਾ ਨਹੀਂ ਇਹ ਕੀ ਮਾੜੇ ਕਰਮ ਕੀਤੇ ਹੋਏ ਜਿਹੜਾ ਸਾਡਾ ਹੀ ਵੈਰੀ ਬਣਿਆ ਹੋਇਆ ਹੈ।
ਹੁਣ ਵੀ ਮਾਫੀਆਂ ਅਸੀਂ ਮੰਗੀਏ, ਸਾਡੀਆਂ ਗਲਤੀਆਂ, ਉਹਨਾਂ ਦੀਆਂ ਕੋਈ ਗਲਤੀਆਂ ਨਹੀਂ ਹੈਗੀਆਂ।
ਉਦੋਂ ਤੁਹਾਡੇ ਸਾਹਮਣੇ ਕਿੱਦਾਂ ਰੌਲਾ ਪਾਉਂਦੇ ਆ ਤੇ ਗੁੱਸਾ ਕਰਦੇ ਆ ਤੇ ਤੂੰ ਨਹੀਂ ਮਾਫੀ ਮੰਗਣੀ ਤੇ ਮੈਂ ਮਾਫੀ ਮੰਗ ਲੈਣਾ, ਤੇ ਉਹ ਗਏ ਉਹ ਗਏ।
ਤੇ ਰੋਟੀ ਖਾਧੀ ਇਹਨੇ ਤੇਰੇ ਕੋਲੋਂ ਕਿ ਥੱਲੇ ਹੀ ਹੈਗਾ ਬਸ?
ਨਹੀਂ, ਉਹ ਕੱਲ ਤੇ ਉਧਰ ਹੀ ਖਾਧੀ ਸੀ।
ਹਾਂ।
ਤੇ ਸਵੇਰੇ ਫਿਰ ਮੈਂ ਕਿਹਾ ਮੈਂ ਹੁਣ ਨਾਸ਼ਤਾ ਬਣਾਉਣੀ ਆ ਤੇ ਬੈਠੋ ਤੁਸੀਂ ਤਿਆਰ ਹੋਵੋ। ਤੇ ਚੱਲ ਕਹਿੰਦੇ ਬਣਾ ਨਾਸ਼ਤਾ, ਫਿਰ ਮੈਂ ਤਿਆਰ ਹੋਣਾ।
ਅੱਛਾ।
ਸਵੇਰੇ ਤੇ ਮੈਂ ਹੀ ਬਣਾ ਕੇ ਦਿੱਤਾ, ਸਵੇਰੇ ਖਾ ਲਈ ਹੈ।
ਉਹ ਚੰਗਾ ਤੂੰ ਨਾ ਹੱਥ 'ਚ ਰੱਖ ਇਹਨੂੰ ਆਪਣੇ 'ਚ ਬਸ, ਜਾਣ ਨਾ ਦਿਆ ਕਰ ਇਹਨੂੰ ਬਹੁਤਾ ਥੱਲੇ, ਜ਼ਿਆਦਾ ਤੇਰੇ ਦਾ ਟਾਈਮ ਉੱਪਰ ਹੀ ਬਤੀਤ ਕਰਾਇਆ ਕਰੋ, ਮੈਂ ਤੈਨੂੰ ਦੱਸਾਂ।
ਕੋਈ ਨਹੀਂ ਮੰਮੀ, ਮੈਂ ਵੀ ਧਿਆਨ ਰੱਖੂੰਗੀ ਤੇ ਤੁਸੀਂ ਵੀ ਨਾ ਇਦਾਂ ਦੀਆਂ ਗੱਲਾਂ ਦਿਮਾਗ 'ਚ ਪਾਇਓ ਜਿਹੜੇ ਇੱਥੇ ਹੀ ਰਹਿਣ।
ਬਸ ਕੋਈ ਗੱਲ ਨਹੀਂ, ਇਦਾਂ ਦੀ ਹੀ ਪਾਵਾਂਗੇ ਇਹਦੇ ਦਿਮਾਗ 'ਚ, ਇਹਦਾ ਦਿਮਾਗ 'ਚ ਜਿਹੜੀ ਤੂੜੀ ਭਰੀ ਹੋਈ।
ਚਾਚੀ, ਅੰਜੂ ਭਾਬੀ, ਚਾਚੀ ਜੀ, ਬੂਹਾ ਖੋਲਿਓ। ਅੰਜੂ ਭਾਬੀ, ਭਾਬੀ ਜੀ।
ਮੰਮੀ, ਮਨਮੀਤ ਆਈ ਲੱਗਦਾ।
ਆਈ ਰਹਿਣ ਦੇ, ਸ਼ੈਤਾਨ ਜੀ ਹੈਗੀ ਆ, ਖੜਕਾਉਂਦੀ ਰਹਿੰਦੀ ਦਰਵਾਜ਼ਾ, ਜਾਣ ਦੇ ਉਹਨੂੰ।
ਕੰਮ ਹੀ ਨਾ ਹੋਵੇ ਕੋਈ।
ਚੁੱਪ ਕਰ, ਐਵੇਂ ਸੁਣ ਲੂਗੀ ਬਾਹਰ ਆਵਾਜ਼, ਚੁੱਪ ਕਰਕੇ ਬਹਿ ਆਰਾਮ ਨਾਲ, ਆਪੇ ਚੱਲ ਜਾਣਾ ਉਹਨੇ।
ਸੁੱਤੇ ਜੇ ਭਾਬੀ? ਭਾਬੀ, ਬੂਹਾ ਖੋਲਿਓ, ਮੰਮੀ ਬੁਲਾਉਂਦੇ ਥੱਲੇ। ਮੈਂ ਤਾਂ ਪਹਿਲਾਂ ਹੀ ਮੰਮੀ ਨੂੰ ਕਿਹਾ ਸੀ ਮੈਂ ਨਹੀਂ ਜਾਣਾ, ਨਾ ਇਹਨਾਂ ਨੇ ਬੂਹਾ ਖੋਲ੍ਹਣਾ ਉਹਨਾਂ ਨਾਲ। ਮੇਰਾ ਜੀ ਕਰਦਾ ਮੂੰਹ ਵੀ ਤੋਪਦਾ, ਕਿੱਡੀਆਂ ਬੋਲੀਆਂ ਹੋ ਕੇ ਬੈਠੀਆਂ ਨੇ। ਆਹੋ।
ਮੰਮੀ ਗਈ ਨਹੀਂ, ਦਰਵਾਜ਼ਾ ਖੜਕਾਈ ਜਾਂਦੀ। ਦੇਖ ਕਿੱਦਾਂ ਲੋਕ ਲੱਗੀ ਖੜਕਾਉਣ, ਤੋੜ ਦੇਣਾ ਇਹਨੇ ਲੋਕ ਆਪਣਾ।
ਉਹ ਚੁੱਪ ਕਰ, ਤੈਨੂੰ ਮੈਂ ਕਿਹਾ ਲੋਕ ਤੋੜੇ ਤੇ ਸਹੀ, ਇਹਦੀ ਮੈਂ ਮਾਂ ਨੂੰ ਕਹਾਂਗੀ, ਵੇਖ ਆਪਣੀ ਧੀ ਦੀ ਕਰਤੂਤ, ਲੋਕ ਤੋੜ ਕੇ ਗਈ, ਲਵਾ ਹੁਣ ਸਾਡਾ। ਚੁੱਪ ਕਰ ਜਾ ਤੂੰ, ਇਹਨੇ ਆਪੇ ਚੱਲ ਜਾਣਾ ਖੜਕਾ ਖੜਕਾ ਕੇ ਦਰਵਾਜ਼ਾ।
ਹਟਦੀ ਨਹੀਂ, ਦੇਖ ਲੈ।
ਜਦੋਂ ਤੈਨੂੰ ਪਤਾ ਹੀ ਹੈ ਵੀ ਨਹੀਂ ਖੋਲਦੀਆਂ ਪਤਾ ਜਾ ਚੱਲ ਜਾਂਦੇ
ਉਹ ਵੀ ਪਤਾ ਨਹੀਂ ਅੱਗੇ ਬੋਲੀਆਂ ਤੇ ਤੂੰ ਚੁੱਪ ਕਰਕੇ ਚੱਲ ਜਾ ਵਰਨਾ ਉਹ ਚੱਲੀ ਦੀ ਚੱਲੀ ਚੱਲੇ ਪੁਣੀ ਲਾਉਂਦੀ ਵੀ ਰਹੀ ਆਪਣੀ।
ਹੈ। ਤੂੰ ਚੁੱਪ ਕਰ, ਚੱਲ ਜਾਏਗੀ ਆਪੇ।